ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ, ਤਰੱਕੀਆਂ ਬਖਸ਼ਣ। ਅੱਜ ਦਾ ਵਲੌਗ ਜੀ ਆਪਾਂ ਕਰ ਰਹੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੋ ਭੈਣ ਭਾਈ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਇੱਥੇ ਜੀ ਮੇਰੇ ਹਸਬੈਂਡ ਲੱਗੇ ਹੋਏ ਸੀ ਤਰਪਾਲ ਧੋਣ ਤੇ ਨਾਲ ਡੈਡੀ ਵੀ ਲੱਗੇ ਹੋਏ ਆ, ਕਿਉਂਕਿ ਇਹ ਤਰਪਾਲ ਆ ਜਿਹੜੀ ਆਪਾਂ ਨਾ ਖਰਾਬ ਜੀ ਹੋਈ ਪਈ ਸੀ ਤੇ ਇਹ ਆਪਾਂ ਪਾਣੀ ਆ ਜੀ ਉੱਪਰ ਉਹਦੇ ਟਰਾਲੀ ਦੇ। ਤੇ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਟਰਾਲੀ ਤੇ ਤਰਪਾਲ ਵੀ ਲਾਵਾਂਗੇ। ਤੇ ਕਿਉਂਕਿ ਆਪਾਂ ਨਾ ਜਾਣਾ ਏ ਡੇਰਾ ਬਿਆਸ ਤੇ ਉਹਦੇ ਲਈ ਆਪਾਂ ਟਰਾਲੀ ਲੈ ਕੇ ਚੱਲੇ ਸੀਗੇ। ਤੇ ਆਪਾਂ ਨਾ ਸੰਗਤ ਨੂੰ ਧੁੱਪ ਨਾ ਲੱਗੇ ਜਾਂ ਬਾਰਿਸ਼ ਦੇ ਨਾ ਹੋਵੇ, ਇਸ ਕਰਕੇ ਆਪਾਂ ਲਾਉਣੀ ਆ ਤਰਪਾਲ। ਤੇ ਆਪਾਂ ਜੀ ਤਰਪਾਲ ਧੋ ਕੇ ਤੇ ਉਸ ਤੋਂ ਬਾਅਦ ਲੱਗ ਪਏ ਸੀ ਇੱਥੇ ਲਾਉਣ। ਤੇ ਇੱਧਰ ਇੱਕ ਹੋਰ ਵੀਰ ਆ ਗਏ ਸੀ, ਇਹ ਵੀ ਸਾਡੇ ਰਿਸ਼ਤੇਦਾਰ ਆ ਤੇ ਹੈਲਪ ਕਰ ਰਹੇ ਸੀ। ਤੇ ਇੱਧਰ ਡੈਡੀ ਵੀ ਲੱਗੇ ਹੋਏ ਆ। ਤੇ ਬਹੁਤ ਔਖੀ ਵੈਸੇ ਲੱਗੀ ਸੀ ਤਰਪਾਲ, ਕਿਉਂਕਿ ਭਾਰੀ ਬਹੁਤ ਆ। ਤੇ ਆਪਾਂ ਪਹਿਲਾਂ ਜਾਲ ਬੰਨ੍ਹ ਲਿਆ ਸੀ ਰੱਸਿਆਂ ਦਾ ਤੇ ਹੁਣ ਉੱਪਰ ਵਿਛਾ ਕੇ ਤੇ ਇਹਨੂੰ ਲਾਉਣਗੇ, ਕਿਉਂਕਿ ਸੇਫਟੀ ਵਾਸਤੇ ਜ਼ਰੂਰੀ ਏ, ਕਿਉਂਕਿ ਬਾਰਿਸ਼ ਵੀ ਆ ਸਕਦੀ ਸੀ ਤੇ ਧੁੱਪ ਵੀ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਆਪਾਂ ਨੂੰ ਤਰਪਾਲ ਲਾਣੀ ਜ਼ਰੂਰੀ ਸੀ।
ਡੇਗ ਦੇ, ਡੇਗ ਦੇ। ਇਹ ਚੱਲ ਹੁਣ ਬਰਾਬਰ ਏ। ਗੁੱਠਾਂ ਸਾਰੀਆਂ ਚਿੱਠੀਆਂ ਨੇ। ਇਹ ਬਾਤ ਥੋੜੀ ਹੋਰ ਉਰੇ ਰਿਸਕਾਈ। ਕੱਟੀ ਇਹ ਕੱਟੀ ਕੋਈ।
ਚਲ ਤੂੰ ਟਰਾਲੀ ਵੀ ਮੇਰੇ ਤੇ ਵੀ ਕੱਟੇ ਆ, ਫਿਰ ਕੱਟਣ ਚ ਲੱਗਾ ਰਹੇਗਾ।
ਹੈ।
ਆ ਇਹਨੂੰ ਬਾਅਦ ਉਹ ਕੁਛ ਜਾਂਦੀ ਲੱਗਾ ਇਹ ਤੋਂ ਕੀਤੀ
ਅੱਧਾ ਕੀਤੀ ਉਹ ਬੱਚੇ ਦੀ ਕੱਟੀ ਹੋਰ।
ਤਿੰਨ ਤੇ ਦੋ।
ਹਾਂ।
ਯਾਰ ਪਾਸ
ਦੇਖੋ ਜੀ, ਆਪਾਂ ਟਰਾਲੀ ਨੂੰ ਕਰ ਲਿਆ ਤਿਆਰ ਤੇ ਬਹੁਤ ਵਧੀਆ ਬਣ ਗਈ ਹੈ ਜੀ ਝੌਂਪੜੀ ਦੀ ਤਰ੍ਹਾਂ। ਤੇ ਹੁਣ ਇਹਦੇ 'ਚ ਕੋਈ ਖਤਰਾ ਨਹੀਂ ਗਰਮੀ ਲੱਗਣ ਦਾ ਜਾਂ ਮੀਂਹ ਦਾ, ਹਨਾ। ਬੜੀ ਸੇਫਟੀ ਦੇ ਨਾਲ ਸੰਗਤ ਜਿਹੜੀ ਵਿੱਚ ਬੈਠ ਕੇ ਜਾ ਸਕਦੀ ਹੈ। ਤੇ ਆਪਾਂ ਵਿੱਚ ਹੁਣ ਰੱਖਾਂਗੇ ਗੱਦੇ, ਤੇ ਗੱਦੇ ਰੱਖ ਲਾਂਗੇ ਤੇ ਇਹ ਬੱਸ ਕਾਰਾਂ ਬੱਸਾਂ ਨੂੰ ਵੀ ਪਰਾਂ ਹੀ ਕਰੇਗੀ। ਬਹੁਤ ਵਧੀਆ ਸਫ਼ਰ ਹੁੰਦਾ ਹੈ ਜੀ ਟਰਾਲੀ 'ਚ। ਤੇ ਚਲੋ ਜੀ, ਵੀਡੀਓ ਨਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਜਾ ਰਹੇ ਹਾਂ ਜੀ ਆਪਾਂ ਡੇਰਾ ਬਿਆਸ, ਤੇ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਆਪਾਂ ਜਿੱਥੋਂ ਤੱਕ ਹੋਇਆ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਵੀਡੀਓ ਨੂੰ ਜੀ ਫੁੱਲ ਵਾਚ ਜ਼ਰੂਰ ਕਰਿਓ, ਪੂਰਾ ਦੇਖਿਓ। ਆਪਾਂ ਰਸਤੇ ਦਾ ਵੀ ਵਿਊ ਦਿਖਾਵਾਂਗੇ, ਹਰੀਕੇ ਹੈਡ ਤੇ ਜਿੱਥੇ ਵੀ ਆਪਾਂ ਰੁਕੇ ਤੇ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ। ਕਿਵੇਂ ਵੇਖਣਾ ਜੀ? ਤੇ ਮੰਮੀ ਘਰੇ ਨੇ ਜੀ, ਮੰਮੀ ਡੈਡੀ ਨੂੰ ਘਰੇ ਛੱਡ ਆਏ ਤੇ ਬਾਕੀ ਆਪਾਂ ਸਾਰੀ ਫੈਮਿਲੀ ਚੱਲੇ ਆ ਜੀ। ਇੱਧਰ ਖੜੇ ਨੇ ਮੇਰੇ ਜਠਾਣੀ, ਤੁਸੀਂ ਕਹਿੰਦੇ ਸੀ ਜਠਾਣੀ ਦਿਖਾਓ।
ਹਨਾ ਚਾਚੀ, ਬੈਗ ਟੰਗ ਲੈਂਦੇ ਨਾ।
ਹੈ। ਤੇ ਇੱਧਰ ਹੋ ਗਈ ਜੀ ਆਪਣੇ ਟਰੈਕਟਰ ਟਰਾਲੀ ਦੀ ਤਿਆਰੀ, ਸੰਗਤਾਂ ਚੜ੍ਹ ਰਹੀਆਂ ਨੇ।
ਫਿਰ ਬੀਬੀ ਬਹਿ ਗਈ, ਚੱਲ ਵਾਹ ਵਾਹ।
ਚਲੋ, ਕਿੱਥੇ ਚੱਲੇ?
ਆਓ ਆ ਗਈ। ਉਹ ਬਲੜੀ ਐ ਨਹੀਂ ਪਕੜ, ਐ ਨਹੀਂ ਪਕੜ ਤੇ ਇੱਕ ਹੱਥ ਪਾਣੀ।
ਹਲਦੀ ਬੜੀ ਹੈ।
ਥੱਲੇ ਨਾ ਡੇਗ ਪਾ।
ਬਾਅਦ ਤੋੜ ਲਓ ਜੇ।
ਹਲਦੀ ਬੜੀ ਹੈ।
ਟਰਾਲੀ ਦੇ ਵਿੱਚ ਘੁਮਾ ਦੇ ਮਾੜੀ ਜਿਹੀ।
ਮੇਰੇ ਨਾਲ
ਕਿਉਂ?
ਉਹ ਨੇੜੂ ਫੋਟੋ ਗੰਦੀ ਆਂਦੀ। ਅਗਾ ਫੋਨ ਅੰਦਰ ਕਰ, ਬਾਹਰ ਨਾ ਕਰ।
ਹਾਂ, ਪਤਾ ਹੈ।
ਹੁਣ ਜੀ ਆਪਾਂ ਪਹੁੰਚ ਆਏ ਆ ਇੱਥੇ ਫਿਰੋਜ਼ਪੁਰ ਸ਼ਹਿਰ।
ਇੱਥੇ ਜੀ ਆਪਾਂ ਹੁਣ ਪਹੁੰਚ ਆਏ ਸੀ ਹਰੀਕੇ ਪੱਤਣ ਤੇ ਉੱਥੇ ਰੁਕੇ ਆ ਜੀ ਢਾਬੇ ਤੇ, ਸਾਰੇ ਬੈਠੇ ਹੋਏ ਆ ਜੀ, ਚਾਹ ਪਾਣੀ ਪੀ ਰਹੇ ਸੀ ਤੇ ਇਹਦੇ ਨਾਲ ਥੋੜ੍ਹੀ ਥਕਾਵਟ ਜੀ ਬੰਦੇ ਦੀ ਲਹਿ ਜਾਂਦੀ ਆ। ਤੇ ਇੱਥੇ ਜੀ ਗੁਰਜੋਤ ਤੇ ਗੁਰਸੀਰਤ ਕਹਿੰਦੀ ਅਸੀਂ ਕੋਲਡ ਡਰਿੰਕ ਪੀਣੀ ਆ, ਅਸੀਂ ਚਾਹ ਨਹੀਂ ਪੀਂਦੇ।
ਇਹ ਲੈ ਤੇਰੇ ਟਿਕੀ ਅਸੀਂ ਤਾਂ ਖਾ ਲਈਆਂ ਸੀ।
ਤੇ ਉਹਨਾਂ ਵਾਸਤੇ ਫਿਰ ਉਹਨਾਂ ਦੇ ਪਾਪਾ ਲੈ ਕੇ ਆਏ ਕੋਲਡ ਡਰਿੰਕ ਤੇ ਆਪਾਂ ਪੀਤੀ ਸੀ ਜੀ ਚਾਹ। ਤੇ ਚਲੋ ਇੱਥੇ ਬੱਚਿਆਂ ਨੇ ਥੋੜ੍ਹਾ ਬਹੁਤਾ ਸਮਾਨ ਖਰੀਦਿਆ ਖਾਣ ਪੀਣ ਦਾ।
ਫੜ ਲੈ।
ਰਸਤੇ ਦੇ ਵਿੱਚ ਬੱਚਿਆਂ ਨੂੰ ਫਿਰ ਲਾਲਚ ਵੀ ਲਾਉਣਾ ਪੈਂਦਾ ਹੈ ਨਾ, ਕਿ ਬੱਚੇ ਬੋਰ ਹੋ ਜਾਂਦੇ ਨਹੀਂ ਤਾਂ। ਤੇ ਵੈਸੇ ਬਹੁਤ ਇੰਜੋਏ ਕਰ ਰਹੇ ਸੀ ਬੱਚੇ, ਕਿਉਂਕਿ ਉਹ ਪਹਿਲੀ ਵਾਰ ਚੱਲੇ ਸੀਗੇ, ਮੈਂ ਵੀ ਪਹਿਲੀ ਵਾਰ ਡੇਰਾ ਬਿਆਸ ਗਈ ਸੀ।
ਉੱਥੇ ਖਾਓ ਜੇ ਵਿੱਚ। ਕਾਰਨ ਫੜੀ।
ਤੂੰ ਆਂਦਾ ਪੀਣ ਦੀ ਬੇੜੀ ਤਾਰੀ ਲੱਗੇ ਭੈਣ ਮੋਬਾਈਲ ਨਾ ਬਾਹਰ ਦੇ
ਨਹੀਂ ਨਹੀਂ, ਬੈਲ ਨਹੀਂ ਟਿਕਦਾ। ਨਹੀਂ ਰੇ, ਅਜੇ ਉਹ ਨਹੀਂ ਚੀਜ਼ਾਂ ਆਈਆਂ।
ਓਏ ਉਹ ਸੜਕ ਟੁੱਟੀ
ਉਹ ਖਿਡੌਣੇ ਬੜੇ ਸਨ ਪਏ।
ਦਰਾਂ ਵਾਲੀ ਤੋਂ ਸਾਹਮਣੇ ਆਵੇ ਇੱਕ ਮਿੰਟ ਆਓ ਆ ਗਿਆ।
ਇੱਥੇ ਆਣਾ ਹੀ ਨਹੀਂ ਅਜੇ।
ਇਹ ਪਾਣੀ ਆ ਸਾਰਾ ਉਹ ਤਬਾਹੀ
ਤੇ ਹੁਣ ਜੀ ਆਪਾਂ ਇੱਥੇ ਪਹੁੰਚ ਆਏ ਸੀ ਦਰਿਆ ਦੇ ਉੱਪਰ, ਸਤਲੁਜ ਦਰਿਆ ਆ ਇਹ।
ਆ ਲਾਂ ਦੇ ਪੈ
ਤੇ ਆਪਾਂ ਥੋੜ੍ਹੀ ਥੋੜ੍ਹੀ ਵੀਡੀਓ ਬਣਾਉਂਦੇ ਗਏ ਆ।
ਤੇ ਬਹੁਤ ਜ਼ਿਆਦਾ ਪਾਣੀ ਸੀ ਜੀ ਸਾਡੇ ਵੀ,
ਡੁੱਬਿਆ ਰਿਹਾ ਵੇਖ ਸਾਰਾ ਪਾਣੀ ਉੱਪਰ।
ਤੇ ਇੰਨਾ ਕੁ ਬਹੁਤ ਡਰ ਲੱਗਦਾ ਸੀ ਪਾਣੀ ਤੋਂ, ਬਹੁਤ ਜ਼ਿਆਦਾ ਪਾਣੀ ਸੀ। ਤੇ ਉਹ ਵਾਲੇ ਸਾਹਮਣੇ ਜਿਹੜੇ ਦੇਖ ਰਹੇ ਆ, ਦਿਖਾਈ ਦੇ ਰਹੇ ਆ, ਉਹ ਵੱਡੀਆਂ ਪੁਲਾਂ ਨੇ ਜੀ, ਉਹਦੇ ਤੇ ਤਾਰ ਜਿਹੜੇ ਆ ਛੱਡਦੇ ਆ, ਉਹ ਇੱਥੋਂ ਛੱਡਦੇ ਆ ਜਿਹੜੇ ਪਾਣੀ ਆਪਣੇ ਇਲਾਕੇ 'ਚ ਆ ਕੇ ਮਾਰ ਕਰਦਾ ਏ। ਤੇ ਉਹ ਵਾਲੀ ਪੁਲ ਆਪਾਂ ਨਹੀਂ ਲੰਘੇ ਸੀਗੇ, ਆਪਾਂ ਇੱਧਰੋਂ ਦੀ ਲੰਘੇ ਸੀ, ਛੋਟੀ ਪੁਲ ਜਿਹੜੀ ਲੰਬੀ। ਤੇ ਸਾਰੇ ਹੀ ਬੱਚੇ ਵੀ ਸਾਰੇ ਪਾਣੀ ਦੇਖ ਰਹੇ ਸੀ, ਕਹਿੰਦੇ ਕਿ ਇਹੀ ਪਾਣੀ ਆ ਜਿਹੜਾ ਆਪਣੇ ਇਲਾਕੇ ਵੱਲ ਜਾਂਦਾ ਏ। ਤੇ ਬਹੁਤ ਹੀ ਲੋਕਾਂ ਦਾ ਬੁਰਾ ਹਾਲ ਹੋਇਆ ਹੋਇਆ ਸੀ। ਜਿਹੜੀ ਸਾਈਡਾਂ ਤੇ ਜਿਹੜੇ ਦਰਿਆ ਦੇ ਆਸੇ-ਪਾਸੇ ਝੋਨਾ ਆ, ਸਭ ਖਤਮ ਹੋਇਆ ਪਿਆ ਸੀ, ਲੋਕਾਂ ਦੇ ਘਰ ਵੀ ਵਿੱਚ ਆਏ ਹੋਏ ਸੀ ਤੇ ਬਹੁਤ ਬੁਰਾ ਹਾਲ ਹੋਇਆ ਪਿਆ ਸੀ ਲੋਕਾਂ ਦਾ। ਤੇ ਹੁਣ ਤਾਂ ਬਸ ਉਹ ਪਾਣੀ ਜਿਹੜਾ ਸੁੱਕ ਗਿਆ ਸੀ ਵੈਸੇ ਹੁਣ ਪਾਣੀ, ਤੇ ਬਾਕੀ ਝੋਨਾ ਝੋਨਾ ਸਾਰਾ ਖਤਮ ਹੋਇਆ ਪਿਆ ਸੀ ਤੇ ਬਿਲਕੁਲ ਵੀ ਨਹੀਂ ਦਿਖਾਈ ਦੇ ਰਿਹਾ ਸੀ ਕਿਤੇ ਵੀ।
ਉਹ ਆ ਕੰਨੇ ਡੁੱਬ ਗਿਆ, ਠੀਕ ਹੈ। ਮਤਲਬ ਇੱਥੇ ਲੈਵਲ ਸੀ, ਇੱਥੋਂ ਟਾਈਮ ਤੇ ਪਾਣੀ ਨਹੀਂ ਆਇਆ, ਉੱਥੇ ਆਪਣੇ ਪਿੰਡ ਜਾ ਤੇ ਨੀਵਾਂ ਖੜਾ ਹੋ ਗਿਆ।
ਤੇ ਚਲੋ ਜੀ, ਹੁਣ ਆਪਣੀ ਐਂਟਰੀ ਹੋ ਗਈ ਸੀ ਜੀ ਡੇਰਾ ਬਿਆਸ ਦੇ ਵਿੱਚ। ਤੇ ਦੇਖੋ ਕਿੰਨਾ ਵਧੀਆ ਵਿਊ ਹੈ ਜੀ ਇੱਥੋਂ ਦਾ। ਡੇਰਾ ਬਿਆਸ ਵੀ ਕੋਈ ਬਾਹਰਲੇ ਫੋਰਨ ਕੰਟਰੀ ਤੋਂ ਘੱਟ ਨਹੀਂ ਹੈਗਾ, ਬਹੁਤ ਸੋਹਣਾ ਹੈ ਜੀ। ਤੇ ਬੱਚੇ ਪਹਿਲੀ ਵਾਰ ਆਏ ਸੀ ਜੀ, ਤੇ ਮੈਂ ਬਹੁਤ ਸਮੇਂ ਬਾਅਦ ਆਈ ਹਾਂ। ਮੈਂ ਵੀ ਬਚਪਨ ਦੇ ਵਿੱਚ ਹੀ ਆਈ ਸੀ ਇੱਕ ਦੋ ਵਾਰੀ, ਤੇ ਮੇਰੀ ਦਾਦੀ ਮਾਂ ਆਉਂਦੇ ਹੁੰਦੇ ਸੀ ਤੇ ਮੈਂ ਉਹਨਾਂ ਨਾਲ ਆਈ ਸੀ। ਤੇ ਉਸ ਤੋਂ ਬਾਅਦ ਜੀ ਮੈਂ ਹੁਣ ਆਈ ਹਾਂ, ਬਹੁਤ ਸਮਾਂ ਹੋ ਗਿਆ ਸੀ। ਤੇ ਬਹੁਤ ਸੋਹਣਾ ਲੱਗਿਆ ਜੀ, ਫੋਰਨ ਕੰਟਰੀ ਦੀ ਤਰ੍ਹਾਂ ਲੱਗਦਾ ਏ ਤੇ ਬਹੁਤ ਵਧੀਆ ਲੱਗਿਆ ਜੀ।
ਇਹਨੂੰ ਸ਼ਾਨ ਨੂੰ ਫੜਾ ਦੇ, ਫੜਾ ਦੇਵੇਗਾ। ਆ ਹੁਣ ਖਾਲੀ ਜਗ੍ਹਾ ਆ ਗਈ।
ਕਹਿ ਦੇ ਵੀ ਵਾਪਸ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਇਹ ਥੱਲੇ ਜਿਹੜੇ ਬੰਦੇ ਬੈਠੇ ਨੇ।
ਸੀਰਤ ਉਹਨੇ ਇੱਥੋਂ ਆਪਾਂ ਨੂੰ ਪਰਚੀ ਮਿਲ ਜਾਣੀ ਹੈ।
ਮੰਮੀ ਰੋਕਾ ਸੀ ਨਾ ਪਿਛਲੀ ਜਦੋਂ ਆਪਾਂ ਆਏ ਸੀ। ਕਦੇ ਕੋਈ ਵੀਡੀਓ ਡਿਲੀਟ ਨਹੀਂ ਕਰਾਈ।
ਭਾਬੀ ਵੇਖੀ ਇਤਨੀ ਖਾਲੀ ਜਗ੍ਹਾ ਆ ਗਈ।
ਆਪ ਦੂਰ ਬਣਾਣੇ।
ਗੇਟ ਸਹਿਜ ਕੋਲੇ ਆ ਬੈਗ।
ਡਮ ਡਮ ਡਮ। ਅਨੂ, ਅਨੂ ਕਿੱਥੇ ਗਾ?
ਬਾਏ ਬਾਏ ਕਰ, ਬਾਏ ਬਾਏ ਕਰੇ, ਬਾਏ ਬਾਏ ਕਰੀ, ਬਾਏ ਬਾਏ।
ਅਨੂ ਕਿੱਥੇ ਆਇਆ ਏ?
ਬਿਆਸ ਦਸੀ।
ਕਿੱਥੇ ਆਇਆ? ਬਾਜ ਬੋਲਣਾ ਨਹੀਂ ਜਾਂਦਾ ਪਿਆ ਨਾ, ਥੱਕਾ ਪਏ।
ਬਾਬੇ।
ਹੁਣ ਜੀ ਆਪਾਂ ਹੁਣ ਸਾਰੇ ਜਣੇ ਉਤਰ ਪਏ ਸੀ ਟਰਾਲੀ ਤੋਂ ਤੇ ਹੁਣ ਆਪਾਂ ਕਰ ਲਈ ਸੀ ਤਿਆਰੀ ਅੰਦਰ ਐਂਟਰੀ ਕਰਨ ਦੀ ਤੇ ਹੁਣ ਆਪਾਂ ਬਣਾਵਾਂਗੇ ਵੀਡੀਓ ਜੀ ਵਾਪਸੀ ਦੀ। ਵੀਡੀਓ ਨਾਲ ਜ਼ਰੂਰ ਬਣੇ ਰਹੋ। ਤੇ ਅੱਜ ਜੀ ਦਿਨ ਐਤਵਾਰ ਦਾ ਤੇ ਆਪਾਂ ਆ ਗਏ ਸੀ ਜੀ ਵਾਪਸ ਆਉਣ ਦੀ ਕਰ ਲਈ ਸੀ ਤਿਆਰੀ ਤੇ ਆਪਾਂ ਟ੍ਰੈਫਿਕ ਗਰਾਊਂਡ ਦੇ ਵਿੱਚ ਆ ਗਏ ਸੀ ਤੇ ਅਮਰੀਤ ਇੱਥੇ ਖਾ ਰਹੀ ਸੀ ਲੱਡੂ।
ਅਨਰੀਤ,
ਤੇ ਆਪਾਂ ਜੀ ਹੁਣ ਤੁਰਨ ਦੀ ਕਰ ਰਹੇ ਹਾਂ ਤਿਆਰੀ।
ਜੋਤ,
ਇੱਥੇ ਬੈਠੇ ਹਾਂ, ਵੇਟ ਕਰਦੇ ਪਏ ਹਾਂ, ਸੰਗਤ ਆਉਣ ਵਾਲੀ ਏ ਤੇ ਇਸ ਕਰਕੇ ਜੀ ਆਪਾਂ ਇੱਥੇ ਬੈਠ ਗਏ ਸੀ ਸੜਕ ਤੇ ਦਰਖਤ ਦੀ ਛਾਂ ਤੇ।
ਖੁਸ਼ ਜੇ? ਦੇਖ ਲਿਆ ਬਿਆਸ, ਹੁਣ ਚੱਲੀਏ ਘਰਾਂ ਨੂੰ।
ਤੇ ਹੁਣ ਜੀ ਬੈਠਾਂਗੇ ਟਰਾਲੀ 'ਚ ਤੇ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਆਪਾਂ ਥੋੜ੍ਹਾ ਥੋੜ੍ਹਾ ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਤੇ ਬਹੁਤ ਸੋਹਣਾ ਲੱਗਿਆ ਜੀ ਡੇਰਾ, ਜੇ ਨਹੀਂ ਦੇਖਿਆ ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਦੇਖਿਓ ਜਾ ਕੇ। ਹੁਣ ਜੀ ਇੱਥੇ ਟਰਾਲੀ ਦੇ ਵਿੱਚ ਸੰਗਤ ਆ ਗਈ ਸੀ ਤੇ ਸਾਨੂੰ ਆਵਾਜ਼ ਮਾਰੀ ਨੇ ਕਿ ਕਹਿੰਦੇ ਆ ਜਾਓ, ਹੁਣ ਬੈਠੋ ਟਰਾਲੀ 'ਚ ਆ ਕੇ ਤੇ ਆਪਾਂ ਤੁਰੀਏ। ਆਪਾਂ ਤਕਰੀਬਨ 11:45 ਵਜੇ ਉੱਥੋਂ ਤੁਰ ਪਏ ਸੀ ਤੇ ਵੈਸੇ ਰਸਤੇ ਦੇ ਵਿੱਚ ਕਾਫੀ ਟਾਈਮ ਲੱਗ ਗਿਆ ਵਾਪਸੀ ਤੇ।
ਇਧਰ ਆ ਜਾਓ।
ਤੇ ਇੱਥੇ ਜੀ ਨਾਲ ਹੀ ਆਪਣੀ ਟਰਾਲੀ ਤੇ ਲੱਗੀ ਹੋਈ ਸੀ ਠੰਡੇ ਪਾਣੀ ਦੀ ਛਬੀਲ ਤੇ ਲੋਕ ਪੀ ਰਹੇ ਸੀ, ਸੰਗਤ ਸਾਰੀ ਜਿਹੜੀ ਅੰਦਰੋਂ ਬਾਹਰ ਨਿਕਲ ਕੇ ਆ ਰਹੀ ਸੀ ਸਤਸੰਗ ਸੁਣ ਕੇ ਤੇ ਆਪਣੇ ਆਪਣੇ ਘਰਾਂ ਨੂੰ ਜਾਣ ਲਈ ਤਿਆਰ ਸੀ ਸਾਰੀ ਸੰਗਤ। ਤੇ ਟਰਾਲੀਆਂ ਤਾਂ ਉੱਥੇ ਥੋੜ੍ਹੀਆਂ ਹੀ ਆਈਆਂ ਸੀਗੀਆਂ, ਬੱਸਾਂ ਜ਼ਿਆਦਾ ਆਈਆਂ ਸੀ।
ਆ ਦਰਿਆ ਦਾ ਪਾਣੀ ਆਈ ਤੇ ਵਿੱਚ ਵੇਖ ਕਿੱਡੀ ਸਿਰਾ ਬਣ ਪਿਆ ਹੈ। ਜਾਣ
ਆਇਆ ਜੀ ਬਿਆਸ ਦਰਿਆ, ਆਪਾਂ ਵਾਪਸੀ ਤੇ ਥੋੜ੍ਹੀ ਜਿਹੀ ਵੀਡੀਓ ਬਣਾਈ।
ਮਾਰੀ ਲੈ ਜਾਂਦਾ ਇਹਨੇ ਹੌਲੀ ਹੌਲੀ ਸਾਰਾ ਦਰਿਆ ਵੇਖਣਾ।
ਤੇ ਆਪਾਂ ਜੀ ਹੁਣ ਅੱਜ ਦੀ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰੇ ਮੇਰੇ ਭੈਣ ਭਾਈਆਂ ਨੂੰ ਜੀ ਸਤਿ ਸ਼੍ਰੀ ਅਕਾਲ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ।